ਬਾਬਾ ਸ਼ੇਖ ਫਰੀਦ ਆਗਮਨ ਪੁਰਬ ਤੇ ਕਰਵਾਇਆ ਜਾ ਰਿਹਾ ਹੈ 26ਵਾਂ All India Shooting Ball Tournament। ਜੇਤੂ ਖਿਡਾਰੀਆਂ ਨੂੰ ਦਿੱਤੇ ਜਾਣਗੇ ਨਗਦ ਇਨਾਮ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਤੇ ਪੰਜਾਬ ਸ਼ੂਟਿੰਗ ਬਾਲ ਐਸੋਸੀਏਸ਼ਨ ਵੱਲੋਂ 26ਵਾਂ All India Shooting Ball Tournament Balvir ਸਰਕਾਰੀ ਸੀਨੀਅਰ ਸੈਕੰਡਰੀ ਸਕੂਲ faridkot ਵਿਖੇ 21 ਅਤੇ 22 ਸਤੰਬਰ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਦੀ ਜਾਣਕਾਰੀ ਦਿੰਦਿਆਂ ਸ਼ੂਟਿੰਗ ਬਾਲ ਟੂਰਨਾਮੈਂਟ ਦੇ ਪ੍ਰਧਾਨ ਜਨੇਂਦਰ ਜੈਨ ਅਤੇ ਜਨਰਲ ਸਕੱਤਰ ਕੌਰ ਸਿੰਘ ਤੋਂ ਇਲਾਵਾ ਡਾਕਟਰ ਪ੍ਰਭਦੀਪ ਸਿੰਘ ਚਾਵਲਾ ਨੇ ਦੱਸਿਆ ਕਿ ਸ਼ੂਟਿੰਗ ਬਾਲ ਟੂਰਨਾਮੈਂਟ 'ਚ ਇਸ ਵਾਰ ਪੰਜਾਬ, ਰਾਜਸਥਾਨ, ਦਿੱਲੀ ਅਤੇ ਹਰਿਆਣੇ ਦੀਆਂ ਕਰੀਬ 20 ਨਾਮਵਰ ਟੀਮਾਂ ਭਾਗ ਲੈਣਗੀਆਂ, ਜਿਸ ਵਿੱਚ ਪਹਿਲਾ ਇਨਾਮ 21,000 ਰੁਪਈਆ, ਦੂਜਾ ਇਨਾਮ 15,000 ਅਤੇ ਤੀਜਾ 4100 ਅਤੇ ਚੌਥਾ ਇਨਾਮ 3100 ਸਮੇਤ ਟਰੋਫੀ ਦਿੱਤੀ ਜਾਵੇਗੀ। ਇਸ ਮੌਕੇ F news Punjab ਦੀ ਟੀਮ ਨਾਲ ਗੱਲਬਾਤ ਕਰਦਿਆਂ ਉਹਨਾਂ ਹੋਰ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਇਹ ਸਾਡੇ ਪੰਜਾਬ ਸ਼ੂਟਿੰਗ ਬਾਲ ਐਸੋਸੀਏਸ਼ਨ ਵੱਲੋਂ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ 55ਵਾਂ ਤੇ 26ਵਾਂ All India Shooting Ball Tournament ਆ, ਜਿਹੜਾ 21 ਤੇ 22 ਸਤੰਬਰ ਨੂੰ ਬਲਵੀਰ ਸੀਨੀਅਰ ਸੈਕੰਡਰੀ ਸਕੂਲ faridkot ਵਿਖੇ ਕਰਵਾਇਆ ਜਾ ਰਿਹਾ, ਜਿਸ ਵਿੱਚ ਹਰਿਆਣਾ, ਰਾਜਸਥਾਨ, ਪੰਜਾਬ ਅਤੇ ਦਿੱਲੀ ਦੀਆਂ 20 ਨਾਮਵਰ ਟੀਮਾਂ ਭਾਗ ਲੈ ਰਹੀਆਂ। ਉਹਦੇ ਵਿੱਚ ਜਿਹੜੀਆਂ ਟੀਮਾਂ ਸਾਡੇ ਕੋਲੇ ਪਹਿਲੇ ਨੰਬਰ ਤੇ, ਦੂਜੇ ਤੇ, ਤੀਜੇ ਤੇ ਆਉਂਦੀਆਂ, ਉਹਨਾਂ ਨੂੰ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਜਾਂਦਾ। ਬਾਕੀ ਜਿਹੜੀ ਸਾਡੀ ਐਸੋਸੀਏਸ਼ਨ ਪਿਛਲੇ 25-30 ਸਾਲ ਤੋਂ ਕੰਮ ਕਰਦੀ ਆ ਰਹੀ ਆ ਤੇ ਇਹਦੇ ਵਿੱਚ ਹਰੇਕ ਸਾਲ ਜਿਹੜੇ ਅਸੀਂ ਟੂਰਨਾਮੈਂਟ ਇਹ ਵੀ ਕਰਾਉਣੇ ਆ, ਉਸ ਤੋਂ ਬਾਅਦ ਸਾਡੇ ਸਟੇਟ ਚੈਂਪੀਅਨਸ਼ਿਪ ਵੀ ਹੁੰਦੇ ਆ ਤੇ ਇਹਦੇ ਵਿੱਚ ਸਾਨੂੰ ਲੋਕਾਂ ਦਾ ਭਰਪੂਰ ਸਹਿਯੋਗ ਮਿਲਦਾ ਤੇ ਔਰ ਵੱਧ ਤੋਂ ਵੱਧ ਜਿਹੜੇ ਖਿਡਾਰੀ ਆ ਸਾਡੇ ਇਸ ਟੂਰਨਾਮੈਂਟ ਦੇ ਵਿੱਚ ਆਉਂਦੇ ਆ ਤੇ ਦਰਸ਼ਕਾਂ ਦਾ ਖੂਬ ਮਨੋਰੰਜਨ ਕਰਦੇ ਆ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਆ, ਸਾਡਾ ਖੇਡ ਗੇਮਾਂ ਕਰਾਉਣ ਦਾ ਮਤਲਬ ਇਹੀ ਆ ਕਿ ਅੱਜ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਨਸ਼ੇ ਦੇ ਵਿੱਚ ਡੁੱਬਦੀ ਜਾ ਰਹੀ ਆ। ਉਹਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਜਿਹੜੇ ਆ ਬੱਚਿਆਂ ਨੂੰ, ਜਿਹੜੇ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਗਰਾਊਂਡ ਬਣਾ ਕੇ, ਗੇਮਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇ ਕੇ ਉਹਨਾਂ ਨੂੰ ਜਿਹੜੇ ਖੇਡਾਂ ਨਾਲ ਜੋੜਨਾ ਚਾਹੀਦਾ। ਜੇ ਉਹ ਬੱਚੇ ਖੇਡਾਂ ਨਾਲ ਜੁੜਨਗੇ ਤਾਂ ਉਹ ਨਸ਼ਿਆਂ ਤੋਂ ਦੂਰ ਰਹਿ ਜਾਣਗੇ। ਤੇ ਉਸ ਤੋਂ ਬਾਅਦ ਮੈਂ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਜਿਹੜੇ ਆਮ ਬੱਚੇ ਆ, ਜਿਵੇਂ ਮੰਨ ਲਓ ਜਿਨ੍ਹਾਂ ਦੇ ਬੱਚੇ ਮੰਨ ਲਓ ਵੀ ਘਰੋਂ ਚੋਂ ਖੇਡਾਂ ਦੇ ਗਰਾਊਂਡ 'ਚ ਨਹੀਂ ਆਉਂਦੇ, ਉਹਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਆਪਦੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਜ਼ਰੂਰ ਮੰਨ ਲਓ ਵੀ ਖੇਡਾਂ ਦੇ ਗਰਾਊਂਡ ਦੇ ਨੇੜੇ ਲੈ ਕੇ ਆਇਆ ਕਰਨ। ਪਹਿਲਾਂ ਬੱਚਿਆਂ ਨੂੰ ਵਿਖਾਉਣ, ਵਿਖਾਉਣ ਤੋਂ ਬਾਅਦ ਉਹਨਾਂ ਨੂੰ ਆਪਦੇ ਜਿੱਥੇ ਗਲੀ ਮੁਹੱਲੇ ਪਾਰਕ ਆ, ਉੱਥੇ ਛੋਟੇ ਛੋਟੇ ਗਰਾਊਂਡ ਬਣਾ ਕੇ ਖੇਡਾਂ ਵੱਲ ਜੋੜਨਾ ਚਾਹੀਦਾ। ਇਹ ਸਾਡੇ ਨਾ ਵੀ ਮੰਨ ਲਓ ਪੰਜਾਬ ਨਹੀਂ, ਹਿੰਦੁਸਤਾਨ 'ਚੋਂ ਜਿਹੜੀਆਂ ਗੇਮਾਂ ਸਾਡੀਆਂ, ਜਿਹੜੀਆਂ ਸਾਡੇ ਨਾਲ ਜ਼ਮੀਨੀ ਜੁੜੀਆਂ, ਉਹ ਖਤਮ ਹੁੰਦੀਆਂ ਜਾ ਰਹੀਆਂ।
ਬਾਬਾ ਫਰੀਦ ਜੀ ਦੀ ਪਵਿੱਤਰ ਛੋਹ ਧਰਤੀ ਤੇ ਬਾਬਾ ਫਰੀਦ ਮੇਲੇ ਤੇ ਕਰਵਾਏ ਜਾ ਰਹੇ ਸ਼ੂਟਿੰਗ ਬਾਲ ਐਸੋਸੀਏਸ਼ਨ ਵੱਲੋਂ ਮੈਚ ਕਰਵਾਏ ਜਾ ਰਹੇ ਨੇ, ਜਿਹਦੇ ਵਿੱਚ ਆਲ ਇੰਡੀਆ ਦੀਆਂ ਟੀਮਾਂ ਭਾਗ ਲੈ ਰਹੀਆਂ ਨੇ ਤੇ ਬੜੇ ਅਟਰੈਕਟਿਵ ਇਨਾਮ ਰੱਖੇ ਗਏ। ਪਹਿਲਾ ਇਨਾਮ 21,000 ਰੁਪਈਆ, ਦੂਜਾ ਇਨਾਮ 15,000 ਰੁਪਈਆ। ਵੱਧ ਤੋਂ ਵੱਧ ਬੱਚਿਆਂ ਨੂੰ ਐਕਟਿਵ ਕਰਨ ਵਾਸਤੇ ਵੱਧ ਤੋਂ ਵਧੀਆ ਇਨਾਮ ਰੱਖੇ ਗਏ ਨੇ।
ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਮੌਕੇ All India Shooting Ball Tournament, ਜੋ ਹਰ ਸਾਲ ਦੀ ਤਰ੍ਹਾਂ ਬਲਬੀਰ ਸੀਨੀਅਰ ਸੈਕੰਡਰੀ ਸਕੂਲ ਵਿਖੇ ਹੋ ਰਿਹਾ ਹੈ। ਪੂਰੇ ਭਾਰਤ ਦੇ ਵਿੱਚੋਂ ਨਾਮਵਰ 20 ਟੀਮਾਂ ਹਿੱਸਾ ਲੈ ਰਹੀਆਂ। ਨਗਦ ਇਨਾਮ ਦਿੱਤੇ ਜਾਣਗੇ। ਬੱਚਿਆਂ ਦੀ ਰਿਫਰੈਸ਼ਮੈਂਟ ਦਾ, ਖਿਡਾਰੀਆਂ ਦੀ ਰਿਫਰੈਸ਼ਮੈਂਟ ਦਾ, ਰਹਿਣ ਸਹਿਣ ਦਾ ਐਸੋਸੀਏਸ਼ਨ ਵੱਲੋਂ ਪ੍ਰਬੰਧ ਕੀਤਾ ਗਿਆ ਹੈ। ਸਾਰੇ ਹੀ ਅਫੀਸ਼ੀਅਲ, ਰੈਫਰੀ, ਅੰਪਾਇਰਸ ਜਿਹੜੇ ਐਸੋਸੀਏਸ਼ਨ ਦੇ ਵੱਲੋਂ ਆਉਣਗੇ, ਸਭ ਦੀਆਂ ਡਿਊਟੀਆਂ ਲੱਗੀਆਂ। ਸਾਰਾ ਜਿਹੜਾ ਪ੍ਰਬੰਧ ਮੇਲੇ ਸੰਬੰਧੀ ਟੂਰਨਾਮੈਂਟ ਦਾ ਕਰ ਦਿੱਤਾ ਗਿਆ। ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਜਿਹੜੀ ਹੈ, ਉਹ ਸਾਡੇ ਸਰਪ੍ਰਸਤ ਡਾਕਟਰ ਸੰਜੀਵ ਗੋਇਲ ਜੀ ਔਰ ਐਸੋਸੀਏਸ਼ਨ ਦੇ ਪ੍ਰਧਾਨ ਜਰਿੰਦਰ ਜੈਨ ਜੀ, ਕੁਲਦੀਪ ਸਿੰਘ ਜੀ ਗਿੱਲ, ਜਨਰਲ ਸਕੱਤਰ ਕੌਰ ਸਿੰਘ ਜੀ ਸੰਧੂ, ਸਾਰੀ ਹੀ ਟੀਮ ਅੱਜ ਉਹਨਾਂ ਨੇ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਸਾਂਭ ਲਈਆਂ। ਖਿਡਾਰੀਆਂ ਨੂੰ ਬੇਨਤੀ ਹੈ ਕਿ ਅਨੁਸ਼ਾਸਨ ਦੇ ਵਿੱਚ ਰਹਿ ਕੇ ਇਸ ਟੂਰਨਾਮੈਂਟ ਦੇ ਵਿੱਚ ਭਾਗ ਲਓ। ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਮੌਕੇ ਮੇਲਾ ਵੇਖੋ। faridkot ਦੇ ਵਿੱਚ ਤੁਹਾਡਾ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਔਰ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜਾ ਇਸ ਟੂਰਨਾਮੈਂਟ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ ਔਰ ਸਾਡਾ ਸਹਿਯੋਗ ਦਿਓ।
ਕਿੰਨੀਆਂ ਟੀਮਾਂ ਕਿੰਨੀਆਂ ਆ ਰਹੀਆਂ ਤੇ ਕਿਸ ਤਰ੍ਹਾਂ ਦੇ ਮਤਲਬ ਪ੍ਰਬੰਧ ਆ ਉਹਨਾਂ ਵਾਸਤੇ ਜੋ ਬਾਹਰੋਂ ਆ ਰਹੇ ਆ?
ਦੇਖੋ ਜੀ, ਪੂਰੇ ਭਾਰਤ ਦੇ ਵਿੱਚੋਂ ਵੱਖ-ਵੱਖ ਸਟੇਟਾਂ ਤੋਂ ਸਾਡੀਆਂ ਜਿਹੜੀਆਂ ਨਾਮਵਰ 20 ਟੀਮਾਂ ਇਸ ਵਾਰ ਹਿੱਸਾ ਲੈ ਰਹੀਆਂ। ਉਹਦੇ ਵਿੱਚ ਸਾਡੇ ਬਹੁਤ ਹੀ ਚੋਟੀ ਦੇ ਖਿਡਾਰੀ, ਜਿਨ੍ਹਾਂ ਨੇ ਬਹੁਤ ਵੱਡਾ ਨਿਮਾਣਾ ਖੱਟਿਆ ਹੈ, ਉਹ ਆ ਰਹੇ ਹੈ ਔਰ ਆਪਣੀ ਜਿਹੜੀ ਖੇਡ ਦਾ ਇੱਥੇ ਪ੍ਰਦਰਸ਼ਨ ਕਰਨਗੇ। ਔਰ ਇਹ ਖੇਡ ਜਿਹੜੀ ਹੈ ਪਿੰਡਾਂ ਦੀ ਖੇਡ ਹੈ ਔਰ ਸਾਡੇ ਕੋਲੇ ਬਹੁਤ ਜ਼ਿਆਦਾ ਫੋਨ ਆ ਰਹੇ ਹੈ ਜਿਹੜੇ ਪਿੰਡਾਂ ਦੇ ਵਿੱਚੋਂ ਮੈਚ ਵੇਖਣ ਵਾਲੇ, ਸਪਾਂਸਰ ਕਰਨ ਵਾਲੇ, ਸਾਡੇ ਸਹਿਯੋਗੀ ਔਰ ਸਕੂਲੀ ਬੱਚੇ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਦੇ ਵਿੱਚ ਪਹੁੰਚਦੇ ਆ ਔਰ ਸਭ ਤੋਂ ਵੱਧ ਰਸ਼ ਜਿਹੜਾ ਹੈ ਉਹ ਸ਼ੂਟਿੰਗ ਬਾਲ ਟੂਰਨਾਮੈਂਟ ਤੇ ਹੁੰਦਾ ਹੈ। ਇਹਦਾ ਜਿਹੜਾ ਸਿਹਰਾ ਹੈ ਉਹ ਸਰਦਾਰ ਕੌਰ ਸਿੰਘ ਜੀ ਸੰਧੂ, ਜਿਹੜੇ ਪਿਛਲੇ 40-45 ਸਾਲ ਤੋਂ ਜਿਹੜੀ ਸ਼ੂਟਿੰਗ ਬਾਲ ਖੇਡ ਹੈ ਪੰਜਾਬ ਦੇ ਵਿੱਚ ਉਹਨੂੰ ਚਲਾ ਰਹੇ ਹੈ। ਹਰ ਬੱਚਾ ਜਿਹੜਾ ਇਸ ਖੇਡ ਨੂੰ ਪਿਆਰ ਕਰਦਾ ਹੈ ਔਰ ਇਹ ਖੇਡ ਜਿਹੜੀ ਕਬੱਡੀ ਤੋਂ ਬਾਅਦ ਜਿਹੜੀ ਹਰਮਨ ਪਿਆਰੀ ਖੇਡ ਹੈ ਉਹ ਸ਼ੂਟਿੰਗ ਬਾਲ ਹੈ ਔਰ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਵੀ ਸਭ ਤੋਂ ਵੱਧ ਖਿਡਾਰੀ ਜਿਹੜਾ ਹੈ ਉਹ ਸ਼ੂਟਿੰਗ ਬਾਲ 'ਚ ਹਿੱਸਾ ਲੈ ਰਹੇ ਹੈ।